ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਬੰਦੀ ਸਿੰਘ ਰਿਹਾ ਕਰੋ! ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ! ਕਿਸਾਨ, ਮਜ਼ਦੂਰ, ਨੌਜਵਾਨ, ਧਾਰਮਿਕ ਸੰਸਥਾਵਾਂ ਦੀ ਏਕਤਾ ਜਿੰਦਾਬਾਦ! ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ! ਜਿੰਦਾਬਾਦ! ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਲੋਕਾਂ ਦੇ ਡੈਮੋਕ੍ਰੈਟਿਕ ਹੱਕ ਖੋਹਣ ਵਾਲੀਆਂ ਸਰਕਾਰਾਂ। ਆ ਜਿਹੜੇ ਮੇਰੇ ਵੀਰ ਇੱਧਰ ਖੜੇ ਆ, ਪੁਤਲਿਆਂ ਦੇ ਪਿਛਲੇ ਪਾਸੇ ਚੱਲ ਜਾਓ, ਮੀਡੀਆ ਨੂੰ ਜਗ੍ਹਾ ਦਿਓ। ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ! ਬੰਦੀ ਸਿੰਘ ਰਿਹਾ ਕਰੋ! ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ! ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ! ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ! ਕੌਮੀ ਇਨਸਾਫ਼ ਮੋਰਚਾ ਜਿੰਦਾਬਾਦ! ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਭਗਵੰਤ ਮਾਨ ਮਰ ਗਿਆ। ਭਗਵੰਤ ਮਾਨ ਮਰ ਗਿਆ। ਦੋ ਘਰ ਵਾਲੀਆਂ ਰੰਡੀਆਂ ਕਰ ਗਿਆ। ਇਹ ਕੀ ਹੋਇਆ? ਇਹ ਕੀ ਹੋਇਆ? ਬੰਦੀ ਸਿੰਘ ਰਿਹਾ ਕਰੋ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਜੇਲ੍ਹੀਂ ਡੱਕੋ। ਸ੍ਰੀ ਗੁਰੂ
ਸਰ, ਅੱਜ ਜੋ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਇਆ ਔਰ ਸਰਕਾਰਾਂ ਨੇ ਏਜੰਸੀਆਂ ਦੇ ਥਰੂ ਕੀਤਾ, ਹਜ਼ਾਰਾਂ ਨੌਜਵਾਨ ਜਿਹੜੇ ਆ ਮੌਤ ਦੇ ਘਾਟ ਉਤਾਰ ਦਿੱਤੇ ਗਏ, ਉਦੋਂ ਸਾਡੇ ਬੰਦੀ ਸਿੰਘਾਂ ਨੇ ਅੱਗੇ ਹੋ ਕੇ ਉਹ ਜਿਹੜੇ ਜ਼ਾਲਮ ਲੋਕ ਸੀ, ਕੇਪੀਐਸ ਗਿੱਲ ਵਰਗੇ, ਬੇਅੰਤੇ ਬੁੱਚੜ ਵਰਗੇ, ਉਹਨਾਂ ਨੂੰ ਸੋਧਾ ਲਾਇਆ। ਉਹ ਸੋਧਾ ਲਾਉਣ ਤੋਂ ਬਾਅਦ ਉਹਨਾਂ ਨੂੰ 25-25, 30-30 ਸਾਲ ਜਿਹੜੇ ਆ ਜੇਲ੍ਹਾਂ ਦੇ ਵਿੱਚ ਬੰਦ ਕੀਤਿਆਂ ਨੂੰ ਹੋ ਗਏ। ਉਹਨਾਂ ਦੀਆਂ ਸਜ਼ਾਵਾਂ ਵੀ ਜਿਹੜੀਆਂ ਉਹ ਪੂਰੀਆਂ ਹੋ ਚੁੱਕੀਆਂ। ਜੇ ਸਰਕਾਰ ਨੂੰ ਐਂ ਲੱਗਦਾ ਵੀ ਭਈ ਉਹਨਾਂ ਕੋਈ ਗੁਨਾਹ ਕੀਤਾ ਹੈ, ਉਹਨਾਂ ਉਹ ਗੁਨਾਹ ਦੀ ਸਜ਼ਾ ਭੁਗਤ ਲਈ ਹੈ ਤੇ ਭੁਗਤਣ ਤੋਂ ਬਾਅਦ ਕੀ ਉਹਨਾਂ ਦੀ ਰਿਹਾਈ ਬਣਦੀ ਨਹੀਂ? ਕੀ ਇਹ ਦੇਸ਼ ਦੇ ਜਿਹੜੇ ਆ ਰਹਿਣ ਵਾਲੇ ਲੋਕ ਨਹੀਂ ਆ? ਇਹ ਸਿੱਖਾਂ ਦਾ ਕੀ ਵੱਖਰਾ ਕਾਨੂੰਨ ਹੈ? ਸਿੱਖਾਂ ਨੂੰ ਕਿਉਂ ਵਾਰ-ਵਾਰ ਜਿਹੜਾ ਟਾਰਚਰ ਕੀਤਾ ਜਾ ਰਿਹਾ, ਐਸਐਨਏ ਲਾ ਕੇ ਡਿਬਰੂਗੜ੍ਹ ਜੇਲ੍ਹਾਂ 'ਚ ਭੇਜਿਆ ਜਾ ਰਿਹਾ? ਜਿਹੜੇ ਬੰਦੀ ਸਿੰਘ ਆਪਦੀਆਂ ਸਜ਼ਾਵਾਂ ਪੂਰੀਆਂ ਕੀਤੀਆਂ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਇਹ ਵੱਡਾ ਸਵਾਲ ਹੈ ਕਿ ਸਿੱਖਾਂ ਨੂੰ ਟੇਢੀ ਅੱਖ ਨਾਲ ਜਿਹੜੀ ਆ ਸਰਕਾਰ ਕੋਈ ਵੀ ਆਵੇ ਦਿੱਲੀ ਦਾ ਤਖਤ, ਉਹ ਹਮੇਸ਼ਾ ਵੇਂਹਦੀ ਹੈ।
ਇਹ ਮੋਰਚੇ ਦੇ ਵਿੱਚ ਕੁੱਲ ਕਿੰਨੇ ਜਥੇਬੰਦੀਆਂ ਨੇ ਸਾਥ ਸਮਰਥਨ ਦਿੱਤਾ?
ਦੇਖੋ ਜੀ, ਲਗਭਗ ਸਾਰੀਆਂ ਕਿਸਾਨ ਜਥੇਬੰਦੀਆਂ ਆਈਆਂ। ਬਾਕੀ ਆਪਦੀ ਜ਼ਮੀਰ ਦੀ ਗੱਲ ਹੁੰਦੀ ਆ, ਆਪਦੇ ਲੋਕਾਂ ਦੀ ਹਮਾਇਤ ਦੀ ਗੱਲ ਹੁੰਦੀ ਆ। ਤੇ ਅੱਜ ਜਿਹੜੀ ਆ ਬੀਕੇਯੂ ਮਝੈਲ ਹੈ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਚੱਲਦੀ ਆ, ਉਹਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਿੱਖਾਂ ਦੇ ਨਾਲ ਖੜੀ ਆ। ਅਸੀਂ ਦਿਲੋਂ, ਤਨੋਂ, ਮਨੋਂ, ਦਿਲੋਂ ਜਿੰਨੇ ਜੋਗੇ ਆ, ਅਸੀਂ ਉਹਨਾਂ ਦੇ ਨਾਲ ਖੜੇ ਆ। ਜਿੱਥੇ ਵੀ ਸਾਡੀ ਡਿਊਟੀ ਲਾਉਣਗੇ ਪੰਜਾਬ ਦੇ ਵਿੱਚ, ਅਸੀਂ ਉੱਥੇ ਤਨਦੇਹੀ ਨਾਲ ਨਿਭਾਵਾਂਗੇ।
ਅੱਜ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਜਾਏਗਾ ਜੀ?
ਬਿਲਕੁਲ ਜੀ, ਹਰੇਕ ਡੀਸੀ ਦਫ਼ਤਰ ਜਿਹੜੇ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਪ੍ਰੋਗਰਾਮ ਦਿੱਤੇ ਆ, ਉੱਥੇ ਉੱਥੇ ਪੁਤਲਾ ਫੂਕ ਮੁਜ਼ਾਹਰਾ ਤੇ ਜਿਹੜੇ ਮੰਗ ਪੱਤਰ ਉਹ ਦਿੱਤੇ ਜਾਣਗੇ। ਫਿਰ ਇਸ ਤੋਂ ਬਾਅਦ ਜਿਹੜੀ ਨਵੀਂ ਰੂਪਰੇਖਾ, ਕੋਈ ਨਵਾਂ ਜਿਹੜਾ ਐਲਾਨ ਹੋਏਗਾ, ਅਸੀਂ ਉਹਦੇ ਨਾਲ ਵੀ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਅੱਜ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ ਹੈ?
ਦੇਖੋ ਜੀ, ਆਪਾਂ ਖਾਲਸਾ ਗੁਰਦੁਆਰਾ ਸਾਹਿਬ ਖੜੇ ਆ, ਜਿੱਥੋਂ ਜਿਹੜਾ ਰੋਸ ਮਾਰਚ ਚੱਲੇਗਾ ਡੀਸੀ ਦਫ਼ਤਰ ਤੱਕ, ਉਸ ਤੋਂ ਅਗਾਂਹ ਜਿਹੜਾ ਉਹਦਾ ਪੁਤਲਾ ਫੂਕਿਆ ਜਾਏਗਾ ਸਰਕਾਰ ਦਾ, ਉਸ ਤੋਂ ਬਾਅਦ ਡੀਸੀ ਕੋਲੇ ਜਿਹੜਾ ਮੰਗ ਪੱਤਰ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਜਿਹੜੀ ਇਹ ਸਮਾਪਤੀ ਹੋਏਗੀ।
ਇਹ ਕੀ ਨਾਮ ਤੁਹਾਡਾ ਸਰ?
ਗੁਰਸੇਵਕ ਸਿੰਘ ਧਾਲੀਵਾਲ, ਜਨਰਲ ਸਕੱਤਰ ਪੰਜਾਬ ਬੀਕੇਯੂ ਮਝੈਲ।
ਨਾਮ ਹੈ ਤੁਹਾਡਾ? ਇਹ ਅੱਜ ਜਿਹੜੀਆਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ, ਕਿਸ ਸੰਬੰਧ ਦਿੱਤਾ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਫੁੱਲਰਵਨ, ਜ਼ਿਲ੍ਹਾ ਪ੍ਰਧਾਨ ਬੀਕੇਯੂ ਮਝੈਲ। ਅੱਜ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਜੋ ਸਿੰਘਾਂ ਨੂੰ ਕਿਸੇ ਨੂੰ 20 ਸਾਲ, ਕਿਸੇ ਨੂੰ 30 ਸਾਲ, ਕਿਸੇ ਨੂੰ 35 ਸਾਲ ਹੋ ਗਏ ਨੇ, ਉਹਨਾਂ ਦੀ ਰਿਹਾਈ ਵਾਸਤੇ ਸਾਰੀਆਂ ਹੀ ਜਥੇਬੰਦੀਆਂ ਔਰ ਸਾਰੇ ਲੋਕਾਂ ਦਾ ਸਾਥ ਲੈ ਕੇ ਅੱਜ ਉਹਨਾਂ ਦੀ ਰਿਹਾਈ ਵਾਸਤੇ ਅਸੀਂ ਮੰਗ ਪੱਤਰ ਦੇ ਰਹੇ ਡੀਸੀ ਸਾਹਿਬ ਨੂੰ ਔਰ ਪੁਤਲੇ।
ਅੱਜ ਰਿਹਾਈ ਸਿੰਘਾਂ ਵਾਸਤੇ ਅੱਜ ਸੰਘਰਸ਼ ਕੀਤਾ ਜਾ ਰਿਹਾ ਹੈ, ਇਸ ਕਮੇਟੀ ਵੱਲੋਂ ਸਮਰਥਨ ਦੇ ਰਹੇ ਹੋ ਤੇ ਕੀ ਕਰਨਾ?
ਮੈਂ ਨਰਿੰਦਰਪਾਲ ਸਿੰਘ ਜਤਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਿਸਟ੍ਰਿਕਟ ਮੀਤ ਪ੍ਰਧਾਨ ਫਿਰੋਜ਼ਪੁਰ। ਦੇਖੋ ਜੀ, ਸਾਡੇ ਜਿਹੜੇ ਲੀਡਰ ਨੇ ਗਦਾਰ, ਹੁਣ 1947 ਤੋਂ ਲੈ ਕੇ ਸਾਡੇ ਨਾਲ ਸਿੱਖਾਂ ਨਾਲ ਗਦਾਰੀ ਹੋਈ ਆ। ਜੇ ਮਾਸਟਰ ਤਾਰਾ ਸਿੰਘ, ਸਰਦਾਰ ਬਲਦੇਵ ਸਿੰਘ ਉਦੋਂ ਹੀ ਕਿਤੇ ਸਾਡਾ ਖਿੱਤਾ ਵੱਖਰਾ ਲੈ ਲੈਂਦੇ, ਅੱਜ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਪੈਣੀ ਸੀ। ਲੇਕਿਨ ਅੱਜ ਜੇ ਸਾਡੇ ਲੀਡਰ ਫਿਰ ਗਦਾਰ ਹੋਏ ਦੁਬਾਰਾ, ਜੇ ਇਹਦੀ ਹਿੰਦੁਸਤਾਨ ਦੇ ਵਿੱਚ ਦੋ ਕਾਨੂੰਨ ਨੇ, ਘੱਟ ਗਿਣਤੀਆਂ ਵਾਸਤੇ ਵੱਖਰਾ ਤੇ ਦੂਜਿਆਂ ਵਾਸਤੇ ਵੱਖਰਾ। ਅਸੀਂ ਘੱਟ ਗਿਣਤੀ ਜਾ ਰਹੇ ਹਾਂ ਸਿੱਖ ਜਿਹੜੇ ਆ, ਇਸ ਕਰਕੇ ਸਾਨੂੰ ਇਹਨਾਂ ਨੇ ਸ਼ੁਰੂ ਤੋਂ ਹੀ 47 ਤੋਂ ਲੈ ਕੇ ਅੱਜ ਤੱਕ ਸਾਨੂੰ ਇਨਸਾਫ ਨਹੀਂ ਦਿੱਤਾ। ਤੇ ਹੁਣ ਤਾਂ ਇੱਥੇ ਸਰਕਾਰ ਨੇ ਇਨਸਾਫ ਕਿਵੇਂ ਦੇਣਾ ਹੈ? ਇਹ ਸਾਨੂੰ ਹੱਥ ਤਲੀ ਤੇ ਰੱਖ ਕੇ ਲੜਨਾ ਪੈਣਾ ਹੈ। ਤੇ ਸਾਨੂੰ ਹੋ ਸਕਦਾ ਹੋਰ ਕਿੰਨੀਆਂ ਸ਼ਹੀਦੀਆਂ ਹੋਣਗੀਆਂ, ਫਿਰ ਤਾਂ ਸਾਡੇ ਬੰਦੀ ਸਿੰਘ ਜਿਹੜੇ ਬਾਹਰ ਆਉਣੇ ਆ। ਇਹ ਉਦਣ ਆਉਣੇ ਜਦੋਂ ਸਾਡੀ ਆਪਣੀ ਸਰਕਾਰ ਹੋਈ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ।
ਇਹ ਜਿਹੜਾ ਕਿੰਨੇ ਜਥੇਬੰਦੀਆਂ ਅੱਜ ਇਕੱਠੀਆਂ ਹੋ ਕੇ
ਅੱਜ ਤਕਰੀਬਨ ਕੋਈ ਮੇਨ ਤਾਂ ਦਰਸ਼ਨਪਾਲ ਜੀ ਦੀ ਆ ਕ੍ਰਾਂਤੀਕਾਰੀ, ਅਸੀਂ ਵੀ ਉਹਨਾਂ ਦੇ ਸਹਿਯੋਗ ਦੇ ਨਾਲ ਸਪੋਰਟ ਵਾਸਤੇ ਆਏ ਆ। ਸਾਨੂੰ ਕੱਲ੍ਹ ਹੀ ਹੁਕਮ ਆਇਆ, ਉੱਤਰੋਂ ਫੋਨ ਆਇਆ ਸੂਬੇ ਵੱਲੋਂ, ਤੇ ਸਾਡੀ ਜਥੇਬੰਦੀ ਵੀ ਨਾਲ ਸਪੋਰਟ ਇਹਨਾਂ ਦੀ ਕਰੇਗੀ। ਆ ਸ਼ਹਿਰ ਦੇ ਲਾਗੇ ਜਿਹੜੇ ਤਿੰਨ ਚਾਰ ਜ਼ੋਨ ਨੇ, ਇਹਨਾਂ ਦੀ ਸਪੋਰਟ ਤੇ ਹੀ ਆਏ ਆ। ਉਹ ਸਾਡਾ ਵੀ ਮਸਲਾ, ਉਹ ਇਕੱਲਾ ਇਹਨਾਂ ਦਾ ਮਸਲਾ ਨਹੀਂ ਗਾ ਜਥੇਬੰਦੀ ਦਾ, ਉਹ ਸਾਡੇ ਘਰਾਂ ਚੋਂ ਨੇ ਉਹ ਜਿਹੜੇ ਸਾਡੇ ਵਾਸਤੇ ਲੜ ਰਹੇ ਨੇ ਲੋਕ।
ਇਹ ਕੌਮ ਦਾ ਮਸਲਾ?
ਕੌਮ ਦਾ ਮਸਲਾ ਜੀ, ਇਹ ਕੌਮ ਦਾ ਮਸਲਾ ਹੈ। ਸ਼ਹੀਦ ਸਿੰਘ ਜਿਹੜੇ ਨੇ ਸਾਡੀ ਕੌਮ ਦੇ ਨੇ ਸਰਮਾਇਆ।
ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ?
ਇਹ ਇੱਥੋਂ ਖਾਲਸਾ ਗੁਰਦੁਆਰਾ ਤੋਂ ਲੈ ਕੇ ਡੀਸੀ ਸਾਹਿਬ ਦੇ ਬੂਹੇ ਤੱਕ, ਉਸ ਤੋਂ ਬਾਅਦ ਮੋਦੀ ਦਾ, ਭਗਵੰਤ ਮਾਨ ਦਾ ਜਿਹੜਾ ਪੁਤਲਾ ਵੀ ਫੂਕਿਆ ਜਾਏਗਾ, ਕਿਉਂਕਿ ਜਿਹੜਾ ਸਟੇਟ ਦਾ ਸੀਐਮ ਵੀ ਉਹਨਾਂ ਦੇ ਨਾਲ ਰਲਿਆ ਸੈਂਟਰ ਸਰਕਾਰ ਦੇ, ਇਸ ਕਰਕੇ ਦੋਵਾਂ ਦਾ ਹੀ ਪੁਤਲਾ ਜਿਹੜਾ ਫੂਕਾਂਗੇ।
ਕੀ ਨਾਮ ਹੈ ਤੁਹਾਡਾ?
ਮੈਂ ਨਰਿੰਦਰਪਾਲ ਸਿੰਘ ਜਤਾਲਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਿਸਟ੍ਰਿਕਟ ਮੀਤ ਪ੍ਰਧਾਨ ਫਿਰੋਜ਼ਪੁਰ।
ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਰਿਹਾਈ ਸਿੰਘਾਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਕੌਮੀ ਇਨਸਾਫ਼ ਮੋਰਚਾ ਜਿਹੜਾ ਚੰਡੀਗੜ੍ਹ ਮੋਹਾਲੀ ਦੀ ਹੱਦ ਤੇ ਚੱਲ ਰਿਹਾ, ਉਹਦੇ ਸੱਦੇ ਤੇ ਫਿਰੋਜ਼ਪੁਰ ਦੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ ਤੇ ਧਾਰਮਿਕ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਨੇ ਗੁਰਦੁਆਰਾ ਸਿੰਘ ਸਭਾ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਮਾਰਚ ਕੀਤਾ। ਔਰ ਇੱਥੇ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਤੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦੋਨਾਂ ਦਾ ਪੁਤਲਾ ਫੂਕ ਕੇ ਜਿਹੜਾ ਰੋਸ ਮਾਰਚ ਕੀਤਾ ਗਿਆ ਕਿ ਸਾਡੇ ਜਿਹੜੇ ਬੰਦੀ ਸਿੰਘ ਕਈ ਦਹਾਕਿਆਂ ਤੋਂ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤਾ ਜਾਵੇ ਤੇ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਮਾਰਚ ਕੀਤਾ ਗਿਆ ਜੀ।
ਸਰ, ਇਹ ਮਾਰਚ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਗਿਆ ਜੀ?
ਇਹ ਜੀ ਸਾਡੇ ਫਿਰੋਜ਼ਪੁਰ ਛਾਉਣੀ ਦੇ ਗੁਰਦੁਆਰਾ ਸਿੰਘ ਸਭਾ ਤੋਂ ਲੈ ਕੇ ਕਚਹਿਰੀਆਂ ਤੋਂ ਹੁੰਦਾ ਹੋਇਆ ਐਸਐਸਪੀ ਦਫ਼ਤਰ ਤੋਂ ਅੱਗੇ ਡੀਸੀ ਦਫ਼ਤਰ ਆ ਕੇ ਸਮਾਪਤ ਕੀਤਾ ਜੀ।
ਇਹ ਸੰਘਰਸ਼ ਅੱਗੇ ਵੀ ਤੇਜ਼ ਹੋਏਗਾ?
ਦੇਖੋ ਜੀ, ਲਗਾਤਾਰ ਕੌਮੀ ਇਨਸਾਫ਼ ਮੋਰਚਾ ਮੋਹਾਲੀ ਚੰਡੀਗੜ੍ਹ ਦੀ ਹੱਦ ਤੇ ਚੱਲ ਰਿਹਾ ਹੈ। ਅਸੀਂ ਮੰਗ ਪੱਤਰ ਦਿੱਤੇ ਨੇ, ਅਸੀਂ ਰੈਲੀਆਂ ਕੀਤੀਆਂ ਨੇ, ਅੱਜ ਅਸੀਂ ਪੁਤਲੇ ਫੂਕੇ ਨੇ। ਅੱਗੇ ਸੰਘਰਸ਼ ਹੋਰ ਤਿੱਖਾ ਕਰਾਂਗੇ ਔਰ ਸਰਕਾਰ ਤੋਂ ਮੰਗ ਹੈ ਕਿ ਜਲਦ ਤੋਂ ਜਲਦ ਜਿਹੜੇ ਕੌਮੀ ਇਨਸਾਫ਼ ਮੋਰਚੇ ਦੀਆਂ ਮੰਗਾਂ ਨੇ, ਬੰਦੀ ਸਿੰਘਾਂ ਨੂੰ ਰਿਹਾ ਕਰਨਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣੀ ਔਰ ਇਹ ਕਾਨੂੰਨ ਬਣਾਉਣਾ ਕਿ ਕੋਈ ਵੀ ਕਿਸੇ ਦੀਆਂ ਧਾਰਮਿਕ ਭਾਵਨਾ ਨਾ ਭੜਕਾ ਸਕੇ। ਇਹ ਮੰਗਾਂ ਜੇਕਰ ਜਲਦੀ ਪੂਰੀਆਂ ਨਹੀਂ ਹੁੰਦੀਆਂ ਤਾਂ ਅਸੀਂ ਲਗਾਤਾਰ ਸੰਘਰਸ਼ ਨੂੰ ਹੋਰ ਤਿੱਖਾ ਕਰਦੇ ਜਾਵਾਂਗੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਵਤਾਰ ਸਿੰਘ ਮਹਿਮਾ, ਸੂਬਾ ਪ੍ਰੈਸ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਵਾਹਿਗੁਰੂ ਜੀ, ਅੱਜ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸੰਘਰਸ਼ ਕੀਤਾ ਜਾ ਰਿਹਾ, ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਮੋਰਚਾ ਬੰਦੀ ਸਿੰਘ ਬੜੇ ਲੰਮੇ ਸਮੇਂ ਤੋਂ ਜੇਲ੍ਹਾਂ ਵਿੱਚ ਕੈਦ ਕੀਤੇ ਹੋਏ ਨੇ, ਉਹਨਾਂ ਦੀ ਰਿਹਾਈ ਦੀ ਬਾਬਤ ਅੱਜ ਫਿਰੋਜ਼ਪੁਰ ਵਿਖੇ ਸਮੂਹ ਸਾਧ ਸੰਗਤ ਕੁਝ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਮਜ਼ਦੂਰ ਏਕਤਾ ਸਭਾ, ਵੈਲਫੇਅਰ ਸਭਾ ਪ੍ਰਧਾਨ ਬੱਗਾ ਸਿੰਘ, ਭਾਰਤੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਭਾਰਤੀ ਕਿਸਾਨ ਯੂਨੀਅਨ ਤੋਤੇਵਾਲ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਕਿਸਾਨ ਬਚਾਓ ਮੋਰਚਾ, ਮਜ਼ਦੂਰ ਸਿੱਖ ਪੰਥ ਦੀਆਂ ਸਮੂਹ ਸਾਧ ਸੰਗਤ ਉਹਨਾਂ ਦੀ ਰਿਹਾਈ ਦੀ ਬਾਬਤ ਫਿਰੋਜ਼ਪੁਰ ਵਿਖੇ ਇਕੱਠੇ ਹੋਏ ਆ ਤਾਂ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ। ਅਸੀਂ ਸੂਬਾ ਸਰਕਾਰ, ਸੈਂਟਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਭਾਈ ਇਹਨਾਂ ਨੂੰ ਰਿਹਾ ਕੀਤਾ ਜਾਵੇ। ਉਸ ਸਬੰਧ ਦੇ ਵਿੱਚ ਇਹ ਮੋਰਚਾ ਇੱਥੇ ਸੰਗਤ ਇਕੱਠੀ ਹੋਈ ਆ ਤੇ ਜੇਕਰ ਇਸੇ ਤਰ੍ਹਾਂ ਕਰਦੇ ਰਹੇ, ਇਸ ਤੋਂ ਅੱਗੇ ਹੋਰ ਕੋਈ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਇਹ ਸਰਕਾਰਾਂ ਨੂੰ, ਦੋਨਾਂ ਨੂੰ, ਸੂਬਾ ਤੇ ਸੈਂਟਰ ਸਰਕਾਰ ਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਹਾਈ ਸਿੰਘਾਂ ਵਾਸਤੇ ਅੱਜ ਜੋ ਧਰਨਾ ਦਿੱਤਾ ਜਾ ਰਿਹਾ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪ੍ਰੋਗਰਾਮ ਆ, ਕੌਮੀ ਇਨਸਾਫ਼ ਮੋਰਚੇ ਵੱਲੋਂ ਜੋ ਕਾਲ ਸੀਗੀ, ਜੋ ਕਿ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਡੀਸੀ ਦਫ਼ਤਰਾਂ ਦੇ ਅੱਗੇ ਪੰਜਾਬ ਸਰਕਾਰ ਦੇ, ਸੈਂਟਰ ਸਰਕਾਰ ਦੇ ਜੋ ਪੁਤਲੇ ਫੂਕਣੇ ਆ ਔਰ ਮੰਗ ਪੱਤਰ ਦੇਣੇ ਆ, ਉਹਦੇ ਤਹਿਤ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਜਿੰਨੀ ਵੀ ਸੰਗਤ ਆ, ਕਿਸਾਨ ਜਥੇਬੰਦੀਆਂ, ਮਜ਼ਦੂਰ ਸਿੱਖ ਜਥੇਬੰਦੀਆਂ, ਸਮੂਹ ਸਿੱਖ ਜਥੇਬੰਦੀਆਂ, ਜਿਨ੍ਹਾਂ ਵਿੱਚ ਇੰਟਰਨੈਸ਼ਨਲ ਪੰਥਕ ਦਲ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਟੀਮ, ਉਹਨਾਂ ਵੱਲੋਂ ਹੋਰ ਵੀ ਸਿੱਖ ਜਥੇਬੰਦੀਆਂ, ਅੰਮ੍ਰਿਤ ਸੰਚਾਰ ਜਥਾ, ਸਾਰੀਆਂ ਸਿੱਖ ਜਥੇਬੰਦੀਆਂ, ਸਮੂਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਵੱਲੋਂ ਸਾਂਝਾ ਇਹ ਐਕਸ਼ਨ ਕੀਤਾ ਜਾ ਰਿਹਾ ਹੈ, ਜੋ ਅੱਜ ਖਾਲਸਾ ਗੁਰਦੁਆਰੇ ਤੋਂ ਇਸ ਮਾਰਚ ਆਰੰਭ ਕਰਕੇ ਡੀਸੀ ਦਫ਼ਤਰ ਦੇ ਅੱਗੇ ਜਾ ਕੇ ਉੱਥੇ ਪੰਜਾਬ ਸਰਕਾਰ, ਸੈਂਟਰ ਸਰਕਾਰ ਦੇ ਪੁਤਲੇ ਫੂਕੇ ਜਾਣਗੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਕਿਉਂਕਿ 27-27 ਸਾਲ, 29-29 ਸਾਲ, 32-32 ਸਾਲਾਂ ਤੋਂ ਜੋ ਸਾਡੇ ਬੰਦੀ ਸਿੰਘ ਨੇ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ ਵਿੱਚ ਸੜ ਰਹੇ ਨੇ, ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹਨਾਂ ਨੂੰ ਇੱਕ ਹਲੂਣਾ ਦੇਣ ਵਾਸਤੇ, ਸਰਕਾਰਾਂ ਨੂੰ ਹਲੂਣਾ ਦੇਣ ਵਾਸਤੇ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ।
ਸਰ, ਅੱਜ ਸਿੰਘਾਂ ਦੇ ਰਿਹਾਈ ਵਾਸਤੇ ਅੱਜ ਇਕੱਤਰ ਹੋਏ ਆ ਜਥੇਬੰਦੀਆਂ, ਕੀ ਕਹਿਣਾ ਚਾਹੋਗੇ?
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਫਿਰੋਜ਼ਪੁਰ ਸਕੱਤਰ ਹਾਂ ਜੀ। ਅਸੀਂ ਆਪਦੀ ਕਮੇਟੀ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਮਰਥਨ ਚ ਆਏ ਹਾਂ, ਕਿਉਂਕਿ ਬੜਾ ਦੇਰ ਹੋ ਗਈ ਹੈ ਜੀ। ਜਿਹੜੇ ਰਾਜੀਵ ਗਾਂਧੀ ਦੇ ਕਾਤਲ ਨੇ, ਉਹ ਬਰੀ ਹੋ ਸਕਦੇ ਨੇ, ਜਿਹੜੇ ਪੰਜਾਬ ਦੇ ਸਿੱਖ ਯੋਧੇ ਨੇ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਉਹਨਾਂ ਨੂੰ ਰਿਹਾ ਕਰਨ ਬਾਰੇ ਸਰਕਾਰ ਸੋਚ ਨਹੀਂ ਰਹੀ। ਇਸ ਕਰਕੇ ਅਸੀਂ ਇਸੇ ਖਾਲਸਾ ਗੁਰਦੁਆਰਾ ਸਾਹਿਬ ਇਕੱਠੇ ਹੋਏ ਹਾਂ। ਇੱਥੋਂ ਮਾਰਚ ਕੱਢ ਕੇ ਡੀਸੀ ਦਫ਼ਤਰ ਜਾ ਕੇ ਸਰਕਾਰ ਦਾ, ਸੈਂਟਰ ਸਰਕਾਰ ਦਾ, ਪੰਜਾਬ ਸਰਕਾਰ ਦਾ ਪੁਤਲਾ ਸਾੜਾਂਗੇ।
ਇਹ ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਦੇ ਰਹੇ ਹੋ, ਇਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਦੇ ਰਹੇ ਹੋ?
ਹਾਂਜੀ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਪੈਸ਼ਲ ਜੀ ਸਮਰਥਨ ਦੇਣ ਆਏ ਹਾਂ ਜੀ।
ਕਿੰਨੀਆਂ ਜਥੇਬੰਦੀਆਂ ਇਕੱਤਰ ਹੋਈਆਂ?
ਬਾਕੀ ਵੀ ਜਥੇਬੰਦੀਆਂ ਕਾਫੀ ਆ, ਅਸੀਂ ਦੇਖਦੇ ਪਏ ਕਾਫੀ ਬਹੁਤ ਨੇ, ਇਹ ਸਾਰੀਆਂ ਜਥੇਬੰਦੀਆਂ ਟੋਟਲ ਮਿਲਾ ਕੇ ਤੇ ਆਈਆਂ ਹੀ ਨੇ ਜੀ ਸਮਰਥਨ ਵਿੱਚ।
ਇਹ ਕਿੱਥੋਂ ਲੈ ਕੇ ਕਿੱਥੇ ਤੱਕ ਕੱਢਿਆ ਜਾ ਰਿਹਾ?
ਇਹ ਖਾਲਸਾ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕਰਾਂਗੇ ਜੀ, ਡੀਸੀ ਦਫ਼ਤਰ ਤੱਕ ਜਾਵਾਂਗੇ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਜੀ, ਜ਼ੋਨ ਸਕੱਤਰ ਫਿਰੋਜ਼ਪੁਰ।
ਜਾਣਦੇ ਹਾਂ ਕਿ ਲੈਂਡ ਪੂਲਿੰਗ ਨੀਤੀ ਲਿਆ ਕੇ ਪੰਜਾਬ ਸਰਕਾਰ ਕਿਸ ਤਰ੍ਹਾਂ ਪੰਜਾਬ ਦੀਆਂ ਜ਼ਮੀਨਾਂ ਨੂੰ ਮੁਫਤ ਦੇ ਭਾਅ ਹੜੱਪਣਾ ਚਾਹੁੰਦੀ ਹੈ। ਸੋ ਮੇਰੀ ਬੇਨਤੀ ਹੈ ਕਿ ਪੰਥ ਤੇ ਕਿਸਾਨੀ ਜਥੇਬੰਦੀਆਂ ਦੇ ਵਿੱਚ ਉਹੋ ਹੀ ਪੰਥ ਹੈ ਤੇ ਉਹੋ ਹੀ ਕਿਸਾਨ ਨੇ, ਉਹੋ ਹੀ ਮਜ਼ਦੂਰ ਨੇ ਤੇ ਉਹੋ ਹੀ ਪੰਥ ਹੈ। ਜਿਵੇਂ ਆਪਾਂ ਦੁੱਧ ਦੇ ਵਿੱਚੋਂ ਮੱਖਣ ਨੂੰ ਅਲੱਗ ਨਹੀਂ ਕਰ ਸਕਦੇ, ਉਸੇ ਤਰ੍ਹਾਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚੋਂ ਪੰਥ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਮੈਂ ਬੇਨਤੀ ਕਰਾਂ ਕਿ ਜਿਹੜੇ ਸਰਕਾਰੀ ਲੋਕ ਨੇ, ਉਹਨਾਂ ਦੀਆਂ ਏਜੰਸੀਆਂ ਨੇ, ਉਹ ਕਾਮਰੇਡਾਂ ਤੇ ਸਿੱਖਾਂ ਦੇ ਵਿੱਚ, ਇਸੇ ਤਰ੍ਹਾਂ ਬਜ਼ੁਰਗਾਂ ਤੇ ਨੌਜਵਾਨਾਂ ਦੇ ਵਿੱਚ, ਇਸੇ ਤਰ੍ਹਾਂ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਜਿਹੜਾ ਪਾਟਕ ਪਾਉਣਾ ਚਾਹੁੰਦੀਆਂ, ਅਸੀਂ ਸਾਰੇ ਮਿਲ ਕੇ ਉਹਨਾਂ ਦੇ ਮਨਸੂਬਿਆਂ ਨੂੰ ਫੇਲ ਕਰਾਂਗੇ, ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਕਰਾਂਗੇ। ਸੋ ਕੌਮੀ ਇਨਸਾਫ਼ ਮੋਰਚਾ ਜਿੰਨੀ ਕੁ ਵੀ ਉਹਦੇ 'ਚ ਭੂਮਿਕਾ ਨਿਭਾ ਸਕਦਾ ਹੋਇਆ, ਜ਼ਰੂਰ ਨਿਭਾਏਗਾ। ਸਮੁੱਚੀ ਤਾਲਮੇਲ ਕਮੇਟੀ ਔਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਛੋਟੀ ਜਿਹੀ ਕਿਤਾਬ, ਜਿਹਦੇ ਵਿੱਚ ਜ਼ਿਲ੍ਹਾ ਪੱਧਰ ਦੇ ਵੱਖ-ਵੱਖ ਜਥੇਬੰਦੀਆਂ ਦੇ ਸਾਰੇ ਅਹੁਦੇਦਾਰਾਂ ਦੇ ਨਾਮ ਹੋਣਗੇ, ਅਸੀਂ ਪੂਰੇ ਪੰਜਾਬ ਦੇ ਵਿੱਚ ਉਹ ਪੈਂਫਲੇਟ, ਤਾਂ ਕਿ ਅਸੀਂ ਰਲ ਕੇ ਲੜਾਈ ਲੜ ਸਕੀਏ, ਭਾਵੇਂ ਉਹ ਲੜਾਈ ਧਾਰਮਿਕ ਮੰਗਾਂ ਦੀ ਹੋਵੇ, ਭਾਵੇਂ ਕਾਨੂੰਨੀ ਮੰਗਾਂ ਦੀ ਹੋਵੇ, ਰਾਜਨੀਤਿਕ ਮੰਗਾਂ ਦੀ ਹੋਵੇ ਤੇ ਇਹਦੇ ਨਾਲ ਹੀ ਕਿਸਾਨ ਤੇ ਮਜ਼ਦੂਰ ਮੰਗਾਂ ਦੀ ਹੋਵੇ। ਇਹ ਸਾਰੀ ਲੜਾਈ ਸਰਕਾਰ ਨੂੰ ਸੁਣ ਲੈਣਾ ਚਾਹੀਦਾ ਹੈ ਕਿ ਸਮੁੱਚਾ ਪੰਜਾਬ ਇਕਜੁੱਟ ਹੋ ਕੇ ਲੜੇਗਾ।
ਸੋ ਅੱਜ ਦੇ ਪ੍ਰੋਗਰਾਮ ਦਾ ਇਹੀ ਵੱਡਾ ਮੰਤਵ ਸੀ। ਹੁਣ ਮੈਂ ਬੁਲਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੇਵਲ 1.5 ਤੋਂ 2 ਮਿੰਟ ਫਤਿਹ ਗਜਾ ਕੇ ਹੀ ਉਹ ਅਸਥਾਨ ਲੈਣ, ਕਿਉਂਕਿ ਅੱਤ ਦੀ ਗਰਮੀ ਹੈ, ਇੱਥੇ ਸੰਗਤਾਂ ਨੂੰ ਖਲੋਣਾ ਬਹੁਤ ਔਖਾ ਹੈ ਤੇ ਆਪਾਂ ਇਹਨਾਂ ਦੋਹਾਂ ਬੰਦਿਆਂ ਦੇ ਪੁਤਲੇ ਵੀ ਲਾਹੁਣੇ ਨੇ ਜਿਨ੍ਹਾਂ ਨੂੰ ਅੱਜ ਆਪਾਂ ਸਜ਼ਾ ਦੇਣੀ ਹੈ। ਅੱਜ ਆਪਾਂ ਕੋਈ ਵੀ ਮੰਗ ਪੱਤਰ ਨਹੀਂ ਦੇ ਰਹੇ। ਮੈਂ ਬੇਨਤੀ ਕਰਾਂ, ਪੰਜਾਬ ਦੇ 77 ਸਬ ਡਿਵੀਜ਼ਨਾਂ ਦੇ ਉੱਤੇ 29 ਮਈ ਨੂੰ ਗਵਰਨਰ ਅਤੇ ਦੇਸ਼ ਦੇ ਰਾਸ਼ਟਰਪਤੀ ਦੇ ਨਾਮ ਦੇ ਉੱਤੇ ਆਪਾਂ ਮੰਗ ਪੱਤਰ ਦੇ ਚੁੱਕੇ ਹਾਂ। ਅੱਜ ਆਪਾਂ ਸਜ਼ਾ ਦੇਣ ਲਈ ਇਕੱਤਰ ਹੋਏ ਹਾਂ। ਸੋ ਜਿੰਨਾ ਚਿਰ ਇਹਨਾਂ ਦੋਹਾਂ ਪੁਤਲਿਆਂ ਨੂੰ ਰੂਹ ਦੇ ਨਾਲ ਫੂਕ ਨਹੀਂ ਦਿੱਤਾ ਜਾਂਦਾ, ਬੇਨਤੀ ਹੈ ਕਿ ਆਪਾਂ ਇੱਥੇ ਰਹਿਣਾ। ਸੋ ਬਾਬਾ ਸਤਨਾਮ ਸਿੰਘ ਜੀ ਨੂੰ ਬੇਨਤੀ ਕਰਾਂਗਾ, ਜੋ ਵੀ ਹੁਕਮ ਹੋਏਗਾ।
ਉਹਨਾਂ ਨੂੰ ਬਾਵਜੂਦ ਉਹਨਾਂ ਦੀ ਸਜ਼ਾ ਪੂਰੀ ਹੋਣ ਤੋਂ ਵੀ ਤਾਂ ਧੱਕੇ ਦੇ ਨਾਲ ਉਹਨਾਂ ਨੂੰ ਜੇਲ੍ਹਾਂ ਵਿੱਚ ਰੱਖਿਆ ਜਾ ਰਿਹਾ ਹੈ, ਜਿਹੜਾ ਸਾਨੂੰ ਕਦਾਚਿਤ ਹੀ ਇਹ ਮਨਜ਼ੂਰ ਨਹੀਂ। ਅਸੀਂ ਵੱਡੇ ਪੱਧਰ ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਅੱਜ ਇਕੱਠੇ ਹੋਏ ਹਾਂ, ਇਸੇ ਇਕੱਠੇ ਹੋ ਕੇ ਅਸੀਂ ਕੌਮੀ ਇਨਸਾਫ਼ ਮੋਰਚੇ ਦੇ ਮੋਢਿਆਂ ਨਾਲ ਮੋਢਾ ਲਾ ਕੇ ਇਹ ਕੌਮੀ ਸ਼ਹੀਦ, ਕੌਮੀ ਸਾਡੇ ਯੋਧੇ ਨੇ ਜਿਹੜੇ, ਇਹਨਾਂ ਨੂੰ ਰਿਹਾ ਕਰਾਉਣ ਵਾਸਤੇ ਆਪਾਂ ਸਾਰਿਆਂ ਨੇ ਉਪਰਾਲਾ ਕਰਨਾ ਹੈ। ਸੋ ਸਾਰਿਆਂ ਦਾ ਧੰਨਵਾਦ ਜਿੰਨੇ ਆਏ ਹੋ। ਹੋਰ ਵੀ ਬੇਨਤੀ ਕਰਦਾ ਹਾਂ, ਜਿਹੜੀ ਕੋਈ ਵੀ ਸੰਸਥਾ ਜਾਂ ਕੋਈ ਧਾਰਮਿਕ ਸੰਸਥਾ ਹੈ ਬਾਕੀ ਰਹਿ ਗਈ ਜਾਂ ਕਿਸਾਨ ਜਥੇਬੰਦੀਆਂ ਨਹੀਂ ਆਈਆਂ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਆਓ, ਇਸ ਵੱਡੇ ਮਹਾਯੁੱਧ ਦੇ ਵਿੱਚ ਤੁਸੀਂ ਹਿੱਸਾ ਪਾਉਣਾ ਹੈ ਤਾਂ ਕਿ ਸਾਡੇ ਜਿਹੜੇ ਯੋਧੇ ਨੇ ਉਹ ਜੇਲ੍ਹਾਂ ਚੋਂ ਬਾਹਰ ਆ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।